ਭਾਰਤੀ ਜਨਤਾ ਪਾਰਟੀ ਦੇ ਲੀਡਰ ਸਾਡੇ ਨਾਲ ਮੌਜੂਦ ਨੇ ਕਰਮ ਲਹਿਲ ਜੀ। ਕਰਮ ਲਹਿਲ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੇ ਵੱਲੋਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ?
ਜੀ ਦੇਖੋ, ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਬਹੁਤ ਜ਼ਮੀਨੀ ਸਤਰ ਤੇ ਚੁਣਾਵ ਲੜ ਰਹੀ ਹੈ ਤੇ ਪਹਿਲੀ ਵਾਰ ਹੋਇਆ ਕਿ ਅਸੀਂ ਆਪ ਫੀਲਡ 'ਚ ਆਏ ਹਾਂ ਤੇ ਪਹਿਲੀ ਵਾਰ ਬੀਜੇਪੀ ਖੁੱਲ੍ਹ ਕੇ ਮੈਦਾਨ 'ਚ ਆਈ ਹੈ। ਲੋਕਾਂ 'ਚ ਬਹੁਤ ਉਤਸ਼ਾਹ ਹੈ ਤੇ ਅਸੀਂ ਜਿਹੜੇ ਕੈਂਡੀਡੇਟ ਨੇ ਗੁਰਵਿੰਦਰ ਸਿੰਘ ਜੀ, ਇਹਨਾਂ ਦੀ ਉਰੇ ਚੋਣ ਮੈਦਾਨ 'ਚ ਆਏ ਸੀ, ਅਸੀਂ ਇਹਨਾਂ ਲਈ ਕੰਪੇਨ ਕਰਨ ਆਏ ਸੀ, ਲੋਕਾਂ ਨੂੰ ਅਪੀਲ ਕਰਨ ਆਏ ਸੀ ਕਿ ਇਹਨਾਂ ਨੂੰ 14 ਦਸੰਬਰ ਵਾਲੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਉਹਦੇ 'ਚ ਵੱਧੋ ਵੱਧ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਓ। ਉਸੇ ਦੇ ਉਹਦੇ ਵਿੱਚ ਫਿਰ ਰਹੇ ਹਾਂ।
ਕੀ ਲੱਗਦਾ, ਹਰ ਵਾਰ ਜਿਹੜੀਆਂ ਪਾਰਟੀਆਂ ਆਉਂਦੀਆਂ ਨੇ, ਵੱਡੇ ਘਰਾਂ ਦੇ ਕਾਕਿਆਂ ਨੂੰ ਜਾਂ ਵੱਡੇ ਘਰਾਂ ਦੇ ਕਾਕਿਆਂ ਨੂੰ ਵੋਟਾਂ 'ਚ ਉਤਾਰਦੇ ਨੇ, ਤੁਸੀਂ ਪਹਿਲੀ ਵਾਰ ਹੋ ਕਿ ਇੱਕ ਗਰੀਬ ਪਰਿਵਾਰਾਂ ਦੇ ਜਵਾਕਾਂ ਨੂੰ ਅੱਗੇ ਲੈ ਕੇ ਆ ਰਹੇ ਹੋ?
ਜੀ ਦੇਖੋ, ਜਿਨ੍ਹਾਂ ਨੇ ਸਾਡਾ ਸੰਵਿਧਾਨ ਬਣਾਇਆ ਸੀ, ਡਾਕਟਰ ਭੀਮ ਰਾਓ ਅੰਬੇਦਕਰ, ਸਾਡੇ ਜਦੋਂ ਨਰਿੰਦਰ ਭਾਈ ਮੋਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਦਫ਼ਤਰਾਂ ਦੇ ਵਿੱਚ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲਵਾਈ। ਉਹਦਾ ਕਾਰਨ ਕੀ ਸੀ ਕਿ ਜਦੋਂ ਅਸੀਂ ਉਹਨਾਂ ਵੱਲ ਦੇਖਾਂਗੇ ਤਾਂ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ ਹੈ, ਤਾਂ ਹੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਅਸੀਂ ਰੋਜ਼ ਪ੍ਰੇਰਿਤ ਹੋਵਾਂਗੇ। ਠੀਕ ਹੈ। ਦੂਜੀ ਗੱਲ, ਜਿਹੜੀ ਇਹ ਮੰਗਵਾਲ ਸੀਟ ਹੈ, ਇਹ ਜਨਰਲ ਸੀਟ ਸੀ ਜੀ। ਇਹਦੇ ਤੇ ਐਸਸੀ ਕੈਂਡੀਡੇਟ ਇਸ ਲਈ ਦਿੱਤਾ ਗਿਆ ਕਿਉਂਕਿ ਸਾਨੂੰ ਪਾਰਟੀ 'ਚ ਸਿਖਾਇਆ, ਦਿਸ਼ਾ ਨਿਰਦੇਸ਼ ਸਾਡੇ ਸੀਨੀਅਰ ਤੋਂ ਇਹੀ ਹੁੰਦੇ ਨੇ ਕਿ ਤੁਸੀਂ ਗਰਾਊਂਡ 'ਚ ਜਾਣਾ ਹੈ ਤੇ ਜਿਹੜੀ ਜ਼ਮੀਨੀ ਪੱਧਰ ਦੀ ਸਮੱਸਿਆ ਉਹ ਉੱਪਰ ਲੈ ਕੇ ਆਉਣੀ ਹੈ। ਤੇ ਜਿਹੜਾ ਇਹ ਸਾਡਾ ਭਰਾ ਹੈ ਗੁਰਵਿੰਦਰ ਸਿੰਘ, ਮੈਨੂੰ ਬਹੁਤ ਇਹ ਪਾਠ ਕਰਨ ਵਾਲਾ ਬੰਦਾ ਹੈ ਤੇ ਮੈਨੂੰ ਨਿੱਜੀ ਟਾਈਮ ਤੋਂ ਬਹੁਤ ਟਾਈਮ ਤੋਂ ਜਾਣਦਾ ਵੀ ਹੈ ਤੇ ਮੈਨੂੰ ਲੱਗਿਆ ਕਿ ਇਹਨਾਂ ਨੂੰ ਇੱਕ ਵਾਰ ਜ਼ਰੂਰ ਮੌਕਾ ਦੇਣਾ ਚਾਹੀਦਾ ਹੈ, ਕਿਉਂਕਿ ਜੇ ਜਿੰਨੀਆਂ ਜ਼ਮੀਨੀ ਸਮੱਸਿਆਵਾਂ ਇਹ ਜਾਣਦੇ ਹੋਣਗੇ, ਸ਼ਾਇਦ ਮੈਂ ਜਾਂ ਤੁਸੀਂ ਹੋਰ ਕੋਈ ਨਹੀਂ ਸਮਝ ਸਕਾਂਗੇ। ਇਸ ਕਰਕੇ।
ਬਲਾਕ ਸਮਿਤੀ ਦੇ ਉਮੀਦਵਾਰ ਜੋ ਗੁਰਵਿੰਦਰ ਸਿੰਘ, ਜੋ ਮੰਗਵਾਲ ਜ਼ੋਨ ਤੋਂ ਚੋਣ ਲੜ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਵਾਰ ਚੋਣ ਮੈਦਾਨ 'ਚ ਆਏ ਹੋ?
ਦੇਖੋ ਜੀ, ਪਹਿਲੀ ਵਾਰ ਚੋਣ ਮੈਦਾਨ 'ਚ ਆਇਆ ਜੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਵੀ ਮੈਨੂੰ ਟਿਕਟ ਦਿੱਤੀ ਬੀਜੇਪੀ ਪਾਰਟੀ ਤੋਂ। ਦੇਖੋ, ਜੋ ਵੀ ਮੇਰੀਆਂ ਸਮੱਸਿਆਵਾਂ ਨੇ, ਜੋ ਮੈਂ ਅੱਗੇ ਲਿਆ ਕੇ ਆਵਾਂਗਾ, ਜਿਹੜੇ ਮੇਰੇ ਕੰਮ ਹੋਣ, ਤਾਂ ਕਰਕੇ ਬਾਈ ਜੀ ਨੇ ਮੈਨੂੰ ਟਿਕਟ ਦਿੱਤੀ ਹੈਗੀ ਵੀ ਮੇਰੇ ਕੰਮ ਕਰਨੇ।
ਕੀ ਲੱਗਦਾ, ਕਰਮ ਲਹਿਲ ਜੀ ਨੇ ਇਹ ਵੀ ਆਖਿਆ ਵੀ ਇੱਥੇ ਤੁਹਾਡੇ ਲਈ ਇੱਕ ਸੈਂਟਰ ਬਣਾ ਦਿੱਤਾ ਜਾਊਗਾ ਜੋ ਕੇਂਦਰ ਸਰਕਾਰ ਦੀਆਂ ਸੁਵਿਧਾਵਾਂ ਦੱਸਿਆ ਕਰੋਗੇ ਤੁਸੀਂ?
ਦੇਖੋ ਜੀ, ਮੈਨੂੰ 1.5 ਸਾਲ ਹੋ ਗਏ ਜੀ ਬਾਈ ਜੀ ਨਾਲ ਰਹਿੰਦਿਆਂ ਜੀ। ਜੋ ਵੀ ਇਹਨਾਂ ਨੇ ਕਿਹਾ ਜੀ, ਉਹ ਪੂਰਾ ਹੋਇਆ ਗਾ ਜੀ। ਜੋ ਹੁਣ ਇਹਨਾਂ ਨੇ ਕਿਹਾ ਸੈਂਟਰ ਦਾ, ਉਹ ਵੀ ਪੂਰਾ ਹੀ ਹੋਵੇਗਾ ਜੀ। ਤੇ ਇਹਨਾਂ ਨੇ ਮੰਗਵਾਲ ਵਿੱਚ ਵੀ ਇੱਕ ਆਫਿਸ ਖੋਲ੍ਹਿਆ ਗਾ ਜੋ ਹਮੇਸ਼ਾ ਖੁੱਲ੍ਹਾ ਰਹੇਗਾ, ਉਹ 'ਤੇ ਆਨਲਾਈਨ ਦਾ ਕੰਮ ਹੋਏਗਾ ਜੀ।
ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵੀਰ ਖੜਾ ਹੋ ਰਿਹਾ, ਉਹ ਮੇਰਾ ਸਕਾ ਭਰਾ ਗੁਰਵਿੰਦਰ ਸਿੰਘ, ਤੇ ਪਲੀਜ਼ ਸਾਰਿਆਂ ਨੂੰ ਬੇਨਤੀ ਆ ਤੇ ਉਹਨੂੰ ਫੁੱਲ ਸਪੋਰਟ ਕਰੋ ਤੇ ਵੋਟਾਂ ਪਾਓ।
ਲੋਕਾਂ ਨੇ ਜੀ ਸਾਰਿਆਂ ਨੂੰ ਮੌਕਾ ਦੇ ਦੇ ਕੇ ਦੇਖ ਲਿਆ।
ਅਸੀਂ ਲੋਕਾਂ ਦੇ ਵਿੱਚ ਇਹੀ ਲੈ ਕੇ ਚੱਲੇ ਹਾਂ ਵੀ ਨਰਿੰਦਰ ਭਾਈ ਮੋਦੀ ਦੀ ਜਿਹੜੀ ਸਟੇਟ 'ਚ ਸਰਕਾਰ ਬਣ ਜਾਂਦੀ ਹੈ, ਦੁਬਾਰੇ ਟੁੱਟਦੀ ਨਹੀਂ, ਰਿਪੀਟ ਕਰਦੀ ਹੈ। ਅਸੀਂ ਲੋਕਾਂ ਦੇ ਵਿੱਚ ਇਹੀ ਲੈ ਕੇ ਚੱਲੇ ਹਾਂ ਵੀ ਜੇ ਝਾੜੂ ਵਾਲਿਆਂ ਨੂੰ ਇੱਕ ਮੌਕਾ ਦੇ ਸਕਦੇ ਹਾਂ, ਜਮੀ ਨਵੇਂ ਆਇਆਂ ਨੂੰ, ਤਾਂ ਅਸੀਂ ਇੰਨੇ ਸਾਲ ਪੁਰਾਣੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਵੀ ਇੱਕ ਮੌਕਾ ਪੰਜਾਬ ਦੇ ਵਿੱਚ ਦੇ ਕੇ ਦੇਖੀਏ, ਕਿਉਂਕਿ 17 ਸੂਬਿਆਂ ਦੇ ਵਿੱਚ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ, ਕਈ ਸੂਬਿਆਂ ਦੇ ਵਿੱਚ ਦੁਬਾਰਾ ਦੁਬਾਰਾ ਕੀ ਪੰਜ ਪੰਜ ਵਾਰੀ ਵੀ ਰਿਪੀਟ ਹੋ ਚੁੱਕੀ ਹੈ। ਤੇ ਪੰਜਾਬ ਦੀ ਕਿਸਮਤ ਮਾੜੀ ਹੈ ਕਿ ਸੈਂਟਰ 'ਚ ਸਰਕਾਰ ਹੋਰ ਹੁੰਦੀ ਹੈ ਤੇ ਪੰਜਾਬ 'ਚ ਹੋਰ ਹੁੰਦੀ ਹੈ। ਅਸੀਂ ਲੋਕਾਂ ਦੇ ਵਿੱਚ ਇਹੀ ਲੈ ਕੇ ਚੱਲੇ ਹਾਂ ਕਿ 2027 ਦਾ ਜਿਹੜਾ ਪਿੜ ਹੈ, ਉਹ ਆਪਣਾ ਇੱਥੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਤੋਂ ਬੰਨਿਆ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਉਤਸ਼ਾਹ ਜੀ ਆਪਾਂ ਦੇਖ ਹੀ ਰਹੇ ਹਾਂ, ਤੋਂ ਵਧੀਆ ਸ਼ਾਨਦਾਰ ਜਿੱਤ ਲੈ ਕੇ ਚੱਲੇ ਹਾਂ।
ਇਹ ਸਨ ਬਲਾਕ ਸੰਮਤੀ ਦੇ ਉਮੀਦਵਾਰ ਜੋ ਇੱਥੋਂ ਮੰਗਵਾਲ ਜੋਨ ਤੋਂ ਆਪਣੀ ਚੋਣ ਲੜ ਰਹੇ ਹਨ। ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ, ਮੈਂ ਹਰਪਾਲ ਸਿੰਘ ਘਾਬਦਾਂ, ਮੰਗਵਾਲ।